ਬਾਬਾ ਜੀ, ਆਹ ਜਿਹੜੀਆਂ ਤੁਸੀਂ ਬਾਈਪਾਸ ਤੇ ਭਈਆਂ ਨੂੰ ਚੁਕਵਾ ਕੇ ਜਿਹੜੀਆਂ ਤੁਸੀਂ ਆਹ ਦੁਕਾਨਾਂ ਲਗਵਾਈਆਂ, ਜਦੋਂ ਜ਼ਮੀਨ ਦੇ ਮਾਲਕ ਆਣ ਕੇ ਤੁਹਾਡੇ ਜਿਹੜੀਆਂ ਦੁਕਾਨਾਂ ਢਾਉਂਦੇ ਜਾਂ ਕੁਛ ਕਰਦੇ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ, ਦਾਸ ਗੁਰਪ੍ਰੀਤ ਸਿੰਘ ਚੀਮਾ, ਜ਼ਿਲ੍ਹਾ ਜਥੇਦਾਰ ਹੁਸ਼ਿਆਰਪੁਰ। ਸਾਨੂੰ ਭਈਆਂ ਨੇ ਬੜੇ ਵੱਡੇ ਲਾਲਚ ਦਿੱਤੇ ਸੀ ਇਸ ਜਗ੍ਹਾ ਦੇ ਉੱਪਰ ਟਿਕੇ ਰਹਿਣ ਲਈ। ਪਰ ਰੇਹੜੀ ਤਿੰਨ ਸੌ ਰੁਪਈਆ ਪਰ ਡੇ ਕਿਹਾ ਸੀ ਸਾਨੂੰ, ਤਿੰਨ ਸੌ ਤੋਂ ਵੱਧ ਰੇਹੜੀਆਂ ਨੇ, ਸੱਤਰ ਅੱਸੀ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਡੇਲੀ ਬਣਦਾ। ਪਰ ਅਸੀਂ ਫ੍ਰੀ ਦੇ ਵਿੱਚ ਇੱਥੇ ਪੰਜਾਬੀਆਂ ਨੂੰ ਰੁਜ਼ਗਾਰ ਦਿੱਤਾ। ਤੇ ਇੱਥੇ ਜਿਹੜੇ ਪ੍ਰਾਪਰਟੀ ਵਾਲੇ ਆ ਪਿੱਛੇ, ਇਹ ਭਈਆਂ ਨੂੰ ਤੇ ਜਵਾਈਆਂ ਵਾਂਗੂ ਰੱਖਦੇ ਸੀ, ਕੁਛ ਨਹੀਂ ਸੀ ਕਹਿੰਦੇ। ਸਾਡੇ ਨਾਲ ਆ ਕੇ ਪੰਗੇਬਾਜ਼ੀਆਂ ਕਰਦੇ, ਲ- ਲੜਦੇ ਵੀ ਅਸੀਂ ਦੁਕਾਨਾਂ ਨਹੀਂ ਲੱਗਣ ਦੇਣੀਆਂ ਇੱਥੇ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਪੱਕਾ ਦੁਕਾਨ ਪੱਕੀ ਦੁਕਾਨ ਅਸੀਂ ਲੱਗਣ ਨਹੀਂ ਦੇਣੀ ਕਿਸੇ ਦੀ ਇੱਥੇ। ਜਿੰਨਾ ਚਿਰ ਇੱਥੇ ਕੋਈ ਪ੍ਰਾਪਰਟੀ ਵਾਲੇ ਦੀ ਦੁਕਾਨ ਨਹੀਂ ਬਣਦੀ, ਕੋਈ ਜਗ੍ਹਾ ਨਹੀਂ ਬਣਦੀ, ਸਿਰਫ ਓਨਾ ਚਿਰ ਇਹਨਾਂ ਨੂੰ ਜਗ੍ਹਾ ਵਰਤਣ ਵਾਸਤੇ ਕਿਹਾ ਸੀ। ਤੇ ਨਾ ਹੀ ਸਾਡੇ ਨਾਲ ਕਮੇਟੀ ਵਾਲੇ ਉਲਝਣ ਆ ਕੇ। ਸਾਡੇ ਪਿੱਛੇ ਇੱਕ ਅਹ, ਸਿੰਘ ਇੱਥੇ ਸ਼ਰਦਾਈ ਦਾ ਕੰਮ ਕਰਦਾ, ਕੇਸ਼ਵ ਮ- ਇਹ ਮੰਦਿਰ ਦੇ ਸਾਹਮਣੇ ਆ, ਸ਼ਿਮ ਸ਼ਿਮਲਾ ਪਹਾੜੀ ਲਾਗੇ, ਉਹਦਾ ਵੀ ਸਮਾਨ ਚੁੱਕਣ ਦੀਆਂ ਧਮਕੀਆਂ ਦੇ ਗਏ ਕਿ ਕਮੇਟੀ ਵਾਲੇ। ਤੇ ਕਮੇਟੀ ਵਾਲਿਆਂ ਨੂੰ ਮੇਰੀ ਬੇਨਤੀ ਹੈ, ਸ਼ਹਿਰਾਂ ਦੇ ਵਿੱਚ ਤਾਂ ਤੁਹਾਡੇ ਕੋਲ ਕਬਜ਼ੇ ਚੁਕਾਏ ਨਹੀਂ ਗਏ, ਤੁਹਾਨੂੰ ਸਿੱਖਾਂ ਦੇ ਕਬਜ਼ੇ ਜ਼ਿਆਦਾ ਰੜਕਦੇ ਆ, ਦੁਕਾਨਾਂ ਰੜਕਦੀਆਂ ਜ਼ਿਆਦਾ ਵੀ ਸਿੱਖ ਰੋਟੀ ਨਾ ਖਾ ਸਕਣ। ਭਈਆਂ ਨੂੰ ਤੁਸੀਂ ਕੁਛ ਨਹੀਂ ਕਹਿੰਦੇ। ਇੱਥੇ ਕੋਈ ਵੀ ਕਮੇਟੀ ਵਾਲਾ ਸਾਡੇ ਨਾਲ ਉਲਝੇ ਨਾ ਆ ਕੇ, ਨਹੀਂ ਤੇ ਅਸੀਂ ਪੰਜਾਬੀਆਂ ਦੀ ਖਾਤਰ ਆਪਣੇ ਸਿਰ ਧੜ ਦੀ ਬਾਜੀ ਲਾਵਾਂਗੇ। ਹਾਂਜੀ।
ਬਾਬਾ ਜੀ, ਆ ਜਿਹੜਾ ਹੁਣੇ ਹੁਣੇ ਆਹ ਸਮਾਨ ਪੱਟਿਆ ਸੀ, ਕੀ ਤੇ ਕੀ ਮੁੱਦਾ ਹੋਇਆ ਬਾਬਾ ਜੀ, ਤੁਹਾਨੂੰ ਕਿਉਂ ਆਉਣਾ ਪੈ ਗਿਆ?
ਇਹ ਜਿਹੜਾ ਪਿੱਛੇ ਪ੍ਰਾਪਰਟੀ ਹੈ ਮਹਾਰਾਜਾ ਹੋਟਲ ਵਾਲੇ ਦੀ, ਉਹ ਕਹਿੰਦਾ ਜੀ ਮੈਨੂੰ ਡਰ ਵਾ ਇਹ ਕਿਤੇ ਪੱਕੀਆਂ ਦੁਕਾਨਾਂ ਲਾ ਲੈਣਗੇ ਤੇ ਮੁੜ ਕੇ ਇਹਨਾਂ ਨੇ ਉੱਠਣਾ ਨਹੀਂ। ਅਸੀਂ ਇਹਨਾਂ ਬੰਦਿਆਂ ਦੇ ਕੋਲੋਂ ਐਫੀਡੈਵਿਟ ਲਏ ਆ ਕਿ ਜਿੰਨਾ ਚਿਰ ਪ੍ਰਾਪਰਟੀ ਦੇ ਮਾਲਕ ਕੁਝ ਨਹੀਂ ਬਣਾਉਂਦੇ ਪਿੱਛੇ, ਸਿਰਫ ਓਨਾ ਚਿਰ ਦੁਕਾਨਾਂ ਲਾਉਣੀਆਂ ਨੇ। ਜਿੱਦਣ ਪ੍ਰਾਪਰਟੀ ਵਾਲੇ ਕੋਈ ਸ਼ੁਰੂਆਤ ਕਰਦੇ ਆ, ਉਸਾਰੀ ਸ਼ੁਰੂ ਕਰਦੇ ਆ, ਅਸੀਂ ਆਪ ਹੀ ਦੁਕਾਨਾਂ ਚੁਕਾ ਕੇ ਦੇਵਾਂਗੇ ਇਹ ਜਿਹੜੀਆਂ ਸਾਰੀਆਂ ਹੀ। ਤੇ ਆ ਕੇ ਤੇ ਬਿਨਾਂ ਪੁੱਛੇ ਸਾਨੂੰ ਆ ਕੇ ਭੰਨ ਤੋੜ ਸ਼ੁਰੂ ਕਰ ਦਿੱਤੀ ਕਰਨੀ ਤੇ ਦੁਕਾਨ ਦਾ ਸਮਾਨ ਤੋੜਨਾ ਸ਼ੁਰੂ ਕਰਤਾ। ਇਸ ਕਰਕੇ ਆਏ ਸੀ ਅਸੀਂ।